ਪੰਜਾਬ ਦੀ ਪਟਿਆਲਾ ਸਿਆਸਤ ਦੇ ਵੀ ਰੰਗ ਵੱਖਰੇ ਨੇ ਤੇ ਵੱਖਰੇ ਹੀ ਰਹੇ ਨੇ। ਜੇਕਰ ਇਹਦੀ ਚੀਰ-ਫਾੜ ਕੀਤੀ ਜਾਵੇ ਤਾਂ ਬਾਕੀ ਕਈ ਤਰ੍ਹਾਂ ਦੇ ਰੰਗ ਮਿਲਦੇ ਐ, ਸਿਆਸੀ ਰੰਗ। ਖੈਰ, ਹੁਣ ਬੀਬੀ ਨਵਜੋਤ ਕੌਰ ਸਿੱਧੂ, ਭਾਵੇਂ ਕਿ ਉਹ ਕਾਂਗਰਸ ਦੇ ਵਿੱਚੋਂ ਇੰਨੀ ਦਿਨੀ ਸਸਪੈਂਡ ਨੇ, ਪਰੰਤੂ ਉਹ ਭਾਜਪਾ ਦੇ ਕੇਂਦਰੀ ਮੰਤਰੀ ਨੂੰ ਮਿਲਦੇ ਆ, ਨਿਤਿਨ ਗਡਕਰੀ ਨੂੰ, ਜਿਹਦੇ ਨਾਲ ਇੱਕ ਸਿਆਸੀ ਜਿਹੜਾ ਰੰਗ ਉਹ ਵੱਖਰੇ ਰੂਪ ਦੇ ਵਿੱਚ ਵੇਖਣ ਨੂੰ ਮਿਲ ਰਿਹਾ। ਕੈਪਟਨ ਅਮਰਿੰਦਰ ਸਿੰਘ ਦਾ ਪਿਛਲੇ ਦਿਨੀ ਸਿਆਸੀ ਰੰਗ ਇੱਕ ਉਘੜ ਕੇ ਸਾਹਮਣੇ ਆਇਆ, ਕਾਂਗਰਸ ਦਾ ਹੇਜ਼। ਕਹਿਣ ਦਾ ਭਾਵ ਕਿ ਨਵਜੋਤ ਸਿੰਘ ਸਿੱਧੂ ਤੇ ਕੈਪਟਨ ਅਮਰਿੰਦਰ ਸਿੰਘ ਦੇ ਇਰਦ ਗਿਰਦ ਅੱਜ ਦੀ ਇਸ ਖਾਸ ਚਰਚਾ ਲਈ ਸਾਡੇ ਨਾਲ ਜੁੜੇ ਨੇ ਉੱਘੇ ਰਾਜਸੀ ਮਾਹਰ ਤੇ ਅਦਾਰਾ ਜਾਗੋ ਇੰਟਰਨੈਸ਼ਨਲ ਮੈਗਜ਼ੀਨ ਦੇ ਮੁੱਖ ਸੰਪਾਦਕ ਡਾਕਟਰ ਭਗਵੰਤ ਸਿੰਘ ਜੀ। ਸੋ ਡਾਕਟਰ ਸਾਹਿਬ, ਸਭ ਤੋਂ ਪਹਿਲਾਂ ਚੈਨਲ ਲਈ ਸਵਾਗਤ, welcome ਜੀ। ਡਾਕਟਰ ਸਾਹਿਬ, ਕਿਵੇਂ ਦੇਖਦੇ ਆ ਨਵਜੋਤ ਕੌਰ ਸਿੱਧੂ ਕਾਂਗਰਸ ਵੱਲੋਂ ਉਹ ਸਸਪੈਂਡ ਨੇ ਪਿਛਲੇ ਦਿਨਾਂ ਤੋਂ, ਪਰ ਅਜਿਹੇ ਦੌਰਾਨ ਉਹ ਕੇਂਦਰੀ ਮੰਤਰੀ ਨਿਤਿਨ ਗਡਕਰੀ, ਜਿਹੜੇ ਕਿ ਭਾਜਪਾ ਦੇ ਕੇਂਦਰ ਦੇ ਮੰਤਰੀ ਨੇ, ਉਹਨਾਂ ਨੂੰ ਮਿਲਦੇ ਆ। ਭਾਵੇਂ ਕਿ ਉਹ ਆਪਣੇ ਹਲਕੇ ਨਾਲ ਸੰਬੰਧਿਤ ਮੰਗਾਂ ਦਾ ਬਿਊਰਾ ਲੈ ਕੇ ਉਹਨਾਂ ਨੂੰ ਮਿਲੇ ਨੇ, ਪਰ ਚਰਚਾ ਜ਼ਰੂਰ ਇੱਕ ਵੱਖਰੀ ਤਰ੍ਹਾਂ ਦੀ ਛਿੜੀ ਹੈ। ਇਹ ਸਿਆਸੀ ਰੰਗ ਜ਼ਰੂਰ ਇੱਕ ਆਪਾਂ ਵੇਖ ਸਕਦੇ ਹਾਂ ਕਿ ਵੱਖਰੇ ਰੂਪ ਦੇ ਵਿੱਚ ਹੈ। ਜੇਕਰ ਚਰਚਾ ਦੇ ਇਰਦ ਗਿਰਦ ਆਪਾਂ ਗੱਲ ਤੋਰੀਏ, ਕਿਵੇਂ ਵੇਖ ਰਹੇ ਨੇ ਇਸ ਅਜਿਹੇ ਬਣ ਰਹੇ ਨਵੇਂ ਮਾਹੌਲ ਨੂੰ ਪੰਜਾਬ ਦੇ ਲੋਕ, ਪੰਜਾਬ ਦੇ ਰਾਜਸੀ ਘਰਾਣੇ ਤੇ ਨਵੇਂ ਪੁਰਾਣੇ ਹੋਰ ਲੀਡਰ ਨੇਤਾ, ਕਿਉਂਕਿ ਮਾਮਲਾ ਇਹ ਸਿਆਸੀ ਰੰਗ ਨਾਲ ਜੁੜਿਆ ਹੈ। ਜੀ ਡਾਕਟਰ ਸਾਹਿਬ।
ਭਿੰਡਰ ਸਾਹਿਬ, ਜਿਉਂ-ਜਿਉਂ ਦੋ ਹਜ਼ਾਰ ਸਤਾਈ ਦੀ ਇਲੈਕਸ਼ਨ ਨੇੜੇ ਆ ਰਹੀ ਹੈ, ਕਿਉਂਕਿ ਉਹਦੇ ਵਿੱਚ ਹੁਣ ਸਿਰਫ ਇੱਕ ਸਾਲ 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 ਰਿਹਾ, ਕਿਉਂਕਿ ਦਸੰਬਰ ਦੇ ਵਿੱਚ ਅਗਲੇ ਸਾਲ ਚੋਣ ਜਾਬਤਾ ਲੱਗ ਜਾਣਾ ਹੈਗਾ ਛੱਬੀ ਦੇ ਵਿੱਚ, ਹੁਣ ਦਸੰਬਰ ਗਿਆ, ਤੇ ਇਸ ਕਰਕੇ ਇਹਦੇ ਤੇ ਸਾਰਾ ਰਾਜਸੀ ਪ੍ਰਕਰਨ ਦੇ ਵਿੱਚ ਬੜੀ ਤੇਜ਼ੀ ਆ ਰਹੀ ਹੈ, ਸਿਆਸੀ ਲੀਡਰਾਂ ਦੇ ਵਿੱਚ ਵੀ, ਪਾਰਟੀਆਂ ਦੇ ਵਿੱਚ ਵੀ, ਅਤੇ ਜਿਹੜੇ ਪੁਰਾਣੇ ਜਿਹੜੇ ਸਿਆਸੀ ਘਰਾਣੇ ਨੇ ਉਹਨਾਂ ਦੇ ਵਿੱਚ ਵੀ ਆਪੋ ਆਪਣੀਆਂ ਜਿਹੜੀਆਂ ਗੋਟੀਆਂ ਉਹ ਫਿੱਟ ਕਰ ਰਹੇ ਨੇ।
ਹੂੰ ਹੂੰ ਹੂੰ
ਹੁਣ ਜਿਸ ਤਰ੍ਹਾਂ ਕਿ ਅੱਜ ਦੀ ਗੱਲ ਜਿਹੜੀ ਸਭ ਤੋਂ ਵੱਡੀ ਮਤਲਬ ਸਿਆਸੀ ਪੰਡਤਾਂ ਦਾ ਔਰ ਸਿਆਸੀ ਵਿਅਕਤੀਆਂ ਦਾ ਜਿਹਨੇ ਧਿਆਨ ਖਿੱਚਿਆ, ਡਾਕਟਰ ਨਵਜੋਤ ਕੌਰ ਸਿੱਧੂ ਵੱਲੋਂ ਅੱਜ ਉਨ ਸ਼੍ਰੀ ਨਿਤਿਨ ਗਡਕਰੀ ਨਾਲ ਦਿੱਲੀ ਵਿਖੇ ਮੀਟਿੰਗ ਕਰਨੀ ਤੇ ਉਹਨਾਂ ਨੂੰ ਕੋਈ ਮੰਗ ਪੱਤਰ ਦੇਣਾ ਆਪਣੇ ਹਲਕੇ ਬਾਰੇ। ਵੈਸੇ ਤਾਂ ਕਿਹਾ ਜਾ ਰਿਹਾ ਵੀ ਉਹ ਆਪਣੇ ਹਲਕੇ ਦੀ ਫਲਾਈਓਵਰਾਂ ਬਾਰੇ ਅੰਮ੍ਰਿਤਸਰ ਦੇ ਸੰਬੰਧ ਦੇ ਵਿੱਚ ਨਿਤਿਨ ਗਡਕਰੀ ਜੀ ਨੂੰ ਮਿਲੇ ਨੇ।
ਹੂੰ
ਉਹ ਉਸ ਸੰਬੰਧ ਦੇ ਵਿੱਚ ਕੋਈ ਆਪੱਤੀ ਨਹੀਂ ਹੁੰਦੀ, ਪਰੰਤੂ ਜਿਹੜੀ ਗੱਲ ਇਹ ਹੈ ਜਿਹੜਾ ਕਿ ਧਿਆਨ ਇਸ ਕਰਕੇ ਖਿੱਚ ਰਹੀ ਹੈ ਗੱਲ, ਕਿਉਂਕਿ ਜਦੋਂ ਪਹਿਲਾਂ ਸ਼੍ਰੀਮਤੀ ਨਵਜੋਤ ਕੌਰ ਸਿੱਧੂ ਪੰਜਾਬ ਦੇ ਗਵਰਨਰ ਨੂੰ ਮਿਲੇ ਸਨ ਆਪਣੇ ਕੁਝ ਮੰਗਾਂ ਦੇ ਸੰਬੰਧ ਦੇ ਵਿੱਚ, ਜਿਸ ਤਰ੍ਹਾਂ ਕਿ ਪੰਜਾਬ ਯੂਨੀਵਰਸਿਟੀ ਦਾ ਮਾਮਲਾ ਸੀ ਜਾਂ ਹੋਰ ਮਸਲੇ ਸੀ, ਉਹਨਾਂ ਸੰਬੰਧ ਦੇ ਵਿੱਚ ਉਹਨਾਂ ਨੇ ਪੰਜਾਬ ਦੇ ਗਵਰਨਰ ਸਾਹਿਬ ਨੂੰ ਮਿਲੇ ਤੇ ਉਸ ਤੋਂ ਬਾਅਦ ਉਹਨਾਂ ਨੇ ਆਪਣੇ ਤੇਵਰ ਬੜੇ ਤਿੱਖੇ ਕਰ ਲਏ ਸਨ।
ਹੂੰ ਹੂੰ ਜੀ
ਤੇਵਰ ਉਹਨਾਂ ਨੇ ਪਾਰਟੀ ਦੇ ਲੀਡਰਸ਼ਿਪ ਦੇ ਉੱਪਰ, ਪੰਜਾਬ ਦੀ ਲੀਡਰਸ਼ਿਪ ਦੇ ਉੱਪਰ ਬਹੁਤ ਤਿੱਖੇ ਹਮਲੇ ਕੀਤੇ।
ਹੂੰ
ਉਸ ਸੰਬੰਧ ਦੇ ਵਿੱਚ ਕਾਫੀ ਕੁਝ ਉਹਨਾਂ ਨੇ ਮੁੱਖ ਮੰਤਰੀ ਬਣਨ ਦੇ ਸੰਬੰਧ ਦੇ ਵਿੱਚ ਵੀ ਨਵੇਂ ਨਵੇਂ ਉਹਨਾਂ ਨੇ ਤੇ ਜਿਹੜੀ ਵੀ ਪੰਜਾਬ ਦੀ ਟੌਪ ਲੀਡਰਸ਼ਿਪ ਹੈ ਉਹਨਾਂ ਦੇ ਉੱਪਰ ਵੀ ਹਮਲਾ ਕੀਤਾ ਤੇ ਇਸ ਤਰ੍ਹਾਂ ਦਾ ਮਾਮਲਾ ਉਹਨਾਂ ਨੇ ਕਾਫੀ ਲਿਆਂਦਾ ਤੇ ਇਸ ਸੰਬੰਧ ਦੇ ਵਿੱਚ ਉਹਨਾਂ ਦੀ ਕਾਂਗਰਸ ਪਾਰਟੀ ਦੇ ਵਿੱਚੋਂ ਮੁਅੱਤਲੀ ਵੀ ਹੋਈ।
ਹੂੰ ਹੂੰ ਕਾਂਗਰਸ ਜੀ
ਅਮਰਿੰਦਰ ਸਿੰਘ ਰਾਜਾ ਵੜਿੰਗ ਨੇ ਇੱਕ ਲਾਈਨ ਦੇ ਨੋਟ ਦੇ ਨਾਲ ਉਹਨਾਂ ਨੂੰ ਪਾਰਟੀ ਦੇ ਵਿੱਚੋਂ ਮੁਅੱਤਲ ਕਰ ਦਿੱਤਾ।
ਹੂੰ
ਤੇ ਫਿਰ ਇਹ ਗੱਲ ਚੱਲੀ ਸੀ ਕਿ ਡਾਕਟਰ ਨਵਜੋਤ ਕੌਰ ਸਿੱਧੂ ਜੀ ਨੂੰ ਹਾਈ ਕਮਾਂਡ ਨੇ ਟਾਈਮ ਦੇ ਦਿੱਤਾ ਕਿ ਉੱਨੀ ਦਸੰਬਰ ਨੂੰ ਉਹ ਹਾਈ ਕਮਾਂਡ ਨੂੰ ਮਿਲਣਗੇ, ਉਹਨਾਂ ਨੂੰ ਸਮਾਂ ਮਿਲਿਆ, ਪਰੰਤੂ ਉਹ ਉਹ ਵਿੱਚ ਹੀ ਰਹਿ ਰੂ ਗਿਆ ਤੇ ਉਸ ਸੰਬੰਧ ਦੇ ਵਿੱਚ ਕੋਈ ਗੱਲਬਾਤ ਕੋਈ ਅੱਗੇ ਨਹੀਂ ਵਧਿਆ ਮਾਮਲਾ।
ਹੂੰ
ਤੇ ਹੁਣ ਉਸ ਸੰਬੰਧ ਤੋਂ ਇਮੀਡੀਏਟ ਬਾਅਦ ਹੀ, ਮਤਲਬ ਹਫ਼ਤੇ ਬਾਅਦ ਹੀ ਉਹਨਾਂ ਨੇ ਕੇਂਦਰੀ ਮੰਤਰੀ ਨਿਤਿਨ ਗਡਕਰੀ ਜੀ ਨਾਲ ਮੀਟਿੰਗ ਕੀਤੀ ਹੈ ਤੇ ਇਸ ਸੰਬੰਧ ਦੇ ਵਿੱਚ ਉਹਨਾਂ ਨੇ ਸ਼ਾਇਆ ਵੀ ਕੀਤੀ ਹੈ, ਫੋਟੋਆਂ ਵੀ ਸ਼ਾਇਆ ਹੋਈਆਂ ਨੇ ਤੇ ਉਹਨਾਂ ਨੇ ਕਿਹਾ ਵੀ ਅਭੀ ਸ਼੍ਰੀ ਨਿਤਿਨ ਗਡਕਰੀ ਜੀ ਬਹੁਤ ਵਿਜ਼ਨਰੀ ਲੀਡਰ ਨੇ, ਉਹਨਾਂ ਨਾਲ ਗੱਲਬਾਤ ਚੰਗੀ ਮਾਹੌਲ ਦੇ ਵਿੱਚ ਹੋਈ ਹੈ।
ਹੂੰ
ਹੁਣ ਇਹ ਸਵਾਲ ਖੜੇ ਹੋ ਰਹੇ ਨੇ ਬਈ ਨਵਜੋਤ ਕੌਰ ਸਿੱਧੂ ਦਾ, ਕਿਉਂਕਿ ਜਦੋਂ ਉਹ ਪਾਰਟੀ ਦੇ ਵਿੱਚ ਮੁਅੱਤਲ ਹੋਏ ਹੋਏ ਨੇ, ਸੈਂਟਰ ਦੀ ਲੀਡਰਸ਼ਿਪ ਦੇ ਨਾਲ ਭਾਰਤੀ ਜਨਤਾ ਪਾਰਟੀ ਦੀ ਵੱਡੀ ਟੌਪ ਬਰਾਸ, ਜਿਸ ਤਰ੍ਹਾਂ ਕਿ ਨਿਤਿਨ ਗਡਕਰੀ ਜੀ ਵੱਡੇ ਲੀਡਰਾਂ ਦੇ ਵਿੱਚੋਂ ਨੇ ਤੇ ਕੇਂਦਰੀ ਮੰਤਰੀ ਨੇ, ਉਹਨਾਂ ਦੇ ਨਾਲ ਮੀਟਿੰਗ ਕਰਨੀ ਕਈ ਸਵਾਲ ਉਠਾ ਰਿਹਾ।
ਹੂੰ ਹੂੰ
ਹੁਣ ਜਿਸ ਤਰ੍ਹਾਂ ਕਿ ਵੈਸੇ ਕਥਿਤ ਤੌਰ ਤੇ ਤਾਂ ਇਹ ਵੀ ਕਿਹਾ ਜਾ ਰਿਹਾ, ਜਿਵੇਂ ਇੱਕ ਸੈਕਸ਼ਨ ਦੇ ਵਿੱਚੋਂ ਲੋਕਾਂ ਦੇ ਵੱਲੋਂ ਇਹ ਵੀ ਕਿਹਾ ਜਾ ਰਿਹਾ ਬਈ ਸਿੱਧੂ ਜੋੜੇ ਨੂੰ, ਕਿਉਂਕਿ ਪਹਿਲਾਂ ਭਾਜਪਾ ਦੇ ਵਿੱਚ ਹੀ ਸਨ ਤੇ ਭਾਜਪਾ ਤੋਂ ਫਿਰ ਇਹ ਕਾਂਗਰਸ ਦੇ ਵਿੱਚ ਆਏ।
ਹੂੰ ਹੂੰ
ਕਾਂਗਰਸ ਦੇ ਵਿੱਚ ਆਉਣ ਤੋਂ ਪਹਿਲਾਂ ਸ਼੍ਰੀ ਨਵਜੋਤ ਸਿੱਧੂ ਨੇ ਦੋ ਹਜ਼ਾਰ ਸਤਾਰਾਂ ਦੀ ਇਲੈਕਸ਼ਨ ਤੋਂ ਪਹਿਲਾਂ ਆਪਣੀ ਪਾਰਟੀ ਬਣਾਉਣ ਬਾਰੇ ਵੀ ਸੋਚਿਆ ਸੀ।
ਹੂੰ
ਪੰਜਾਬ ਦੇ ਬਾਰੇ ਉਹਨਾਂ ਨੇ ਆਪਣੀ ਪਾਰਟੀ ਦਾ ਵੀ ਉਹਦੇ ਸੰਬੰਧ ਵਿੱਚ ਸਰਦਾਰ ਪ੍ਰਗਟ ਸਿੰਘ ਤੇ ਬੈਂਸ ਭਰਾਵਾਂ ਦੇ ਨਾਲ ਉਹਨਾਂ ਦੀਆਂ ਫੋਟੋਆਂ,
ਹਾਂ ਬਿਲਕੁਲ, ਇਹ ਚਰਚਾ ਰਹੀ ਸੀ ਉਸ ਸਮੇਂ ਜੀ।
ਪਰੰਤੂ ਉਹ ਉਹ ਨਹੀਂ ਅੱਗੇ ਚੜਿਆ ਤੇ ਫੇਰ ਇਹ ਕਾਂਗਰਸ ਪਾਰਟੀ ਦੇ ਵਿੱਚ ਆ ਗਏ ਸੀ। ਉਸ ਤੋਂ ਪਹਿਲਾਂ ਇਹ ਕੇਜਰੀਵਾਲ ਜੀ ਨਾਲ ਵੀ ਇਹਨਾਂ ਦੀ ਮੀਟਿੰਗ ਹੋਈ ਸੀ।
ਹੂੰ ਹੂੰ
ਕੇਜਰੀਵਾਲ ਨੇ ਇਹਨਾਂ ਨੂੰ ਕਿਹਾ ਸੀ ਵੀ ਤੁਸੀਂ ਇਲੈਕਸ਼ਨ ਨਾ ਲੜੋ ਤੇ ਉਹ ਇਹਨਾਂ ਨੇ ਸਿੱਧੂ ਸਾਹਿਬ ਨੇ ਆਪ ਹੀ, ਨਵਜੋਤ ਸਿੱਧੂ ਨੇ ਕਿਹਾ ਸੀ ਵੀ ਮੈਨੂੰ ਉਹਨਾਂ ਨੇ ਕਿਹਾ ਵੀ ਤੁਸੀਂ ਇਲੈਕਸ਼ਨ ਨਾ ਲੜੋ, ਉਹ ਕਹਿੰਦੇ ਫਿਰ ਮੈਂ ਕੀ ਸ਼ੋਅ ਪੀਸ ਹਾਂ, ਤੇ ਉਹ ਕਾਂਗਰਸ ਪਾਰਟੀ ਦੇ ਵਿੱਚ ਸ਼ਾਮਲ ਹੋਏ ਸਨ।
ਹੂੰ
ਤੇ ਉਦੋਂ ਸ਼ਾਇਦ ਇਹ ਹਾਈ ਕਮਾਂਡ ਨੇ ਆਸ਼ਵਾਸਨ ਦਿੱਤਾ ਸੀ ਕਿ ਤੁਹਾਨੂੰ ਡਿਪਟੀ ਸੀਐਮ ਬਣਾਇਆ ਜਾਵੇਗਾ, ਪਰੰਤੂ ਕੈਪਟਨ ਅਮਰਿੰਦਰ ਸਿੰਘ ਜੀ ਨੇ ਇਹਨਾਂ ਨੂੰ ਤੀਸਰੇ ਨੰਬਰ ਤੇ ਉੱਪਰ ਇਹਨਾਂ ਦੀ ਸਹੁੰ ਚੁਕਵਾਈ ਸੀ ਤੇ ਜਦੋਂ ਕਿ ਇਹਨਾਂ ਦਾ ਜਿਹੜਾ ਛੱਤੀ ਦਾ ਅੰਕੜਾ ਕੈਪਟਨ ਸਾਹਿਬ ਦੇ ਨਾਲ ਰਿਹਾ।
ਤੇ ਕੈਪਟਨ ਸਾਹਿਬ ਦੀ ਬਾਜ਼ਾਰ ਦੇ ਵਿੱਚ ਬੇਸ਼ੱਕ ਇਹਨਾਂ ਪਾਸ ਪ੍ਰਭਾਵਸ਼ਾਲੀ ਮਹਿਕਮੇ ਸਨ, ਪਰੰਤੂ ਇਹਨਾਂ ਦੀ ਕੈਪਟਨ ਸਾਹਿਬ ਨਾਲ ਪੂਰੀ ਤਰ੍ਹਾਂ ਨਹੀਂ ਪਟੀ ਸੀ।
ਹੂੰ ਹੂੰ
ਤੇ ਇਸ ਸੰਬੰਧ ਦੇ ਵਿੱਚ ਇਹ ਪਾਕਿਸਤਾਨ ਦੇ ਵਿੱਚ ਜਦੋਂ ਇਮਰਾਨ ਖਾਨ ਪ੍ਰਧਾਨ ਮੰਤਰੀ ਬਣੇ ਨੇ, ਉਹਨਾਂ ਨੇ ਆਪਣੀ ਜਦੋਂ ਅਹੁਦਾ ਸੰਭਾਲਣਾ ਸੀ, ਇਹਨਾਂ ਨੂੰ ਇਨਵਾਈਟ ਕੀਤਾ ਤੇ ਇਹ ਉੱਥੇ ਗਏ, ਜਦ ਕਿ ਕੈਪਟਨ ਅਮਰਿੰਦਰ ਸਿੰਘ ਜੀ ਨੇ ਇਹਨਾਂ ਨੂੰ ਕਿਹਾ ਸੀ ਵੀ ਨਾ ਜਾਵੋ ਤੁਸੀਂ। ਉਹ ਸ਼ਾਇਦ ਉਹਨਾਂ ਦੀ ਆਪਣੀ ਵੱਖਰੀ ਹੋ, ਪਰੰਤੂ ਇਹ ਆਪਣੇ ਤੌਰ ਤੇ ਉੱਥੇ ਸਹੁੰ ਉਹਦੇ ਅਹੁਦਾ ਸੰਭਾਲਣ ਦੇ ਸਮਾਗਮ ਦੇ ਵਿੱਚ ਸ਼ਾਮਲ ਹੋਏ ਤੇ ਉੱਥੇ ਜਿਹੜਾ ਪਾਕਿਸਤਾਨ ਆਰਮੀ ਦੇ ਚੀਫ ਸੀ, ਉਹਨਾਂ ਨੇ ਇਹਨਾਂ ਨੂੰ ਆਸ਼ਵਾਸਨ ਦਿੱਤਾ ਕਿ ਅਸੀਂ ਕਰਤਾਰਪੁਰ ਲਾਂਘਾ ਖੋਲ ਰਹੇ ਹਾਂ।
ਹੂੰ
ਤੇ ਇਸ ਗੱਲ ਦਾ ਜਿਹੜਾ ਕਿ ਸਭ ਤੋਂ ਵੱਡਾ ਇਹਨਾਂ ਨੂੰ ਕ੍ਰੈਡਿਟ ਜਾਂਦਾ ਸੀ
ਹੂੰ
ਬਈ ਕਰਤਾਰਪੁਰ ਦਾ ਲਾਂਘਾ ਖੁਲਾਉਣ ਦੇ ਵਿੱਚ ਇਹਨਾਂ ਦੀ ਬੜੀ ਵੱਡੀ ਭੂਮਿਕਾ ਹੈ, ਕਿਉਂਕਿ ਜਿਸ ਸੰਬੰਧ ਦੇ ਵਿੱਚ ਅਹ ਨਾਨਕ ਨਾਮ ਲੇਵਾ ਸੰਗਤਾਂ ਦੇ ਵੱਲੋਂ ਬੜੇ ਲੰਬੇ ਸਮੇਂ ਤੋਂ ਇਹ ਮੰਗ ਕੀਤੀ ਜਾ ਰਹੀ ਸੀ ਕਿ ਕਰਤਾਰਪੁਰ ਦਾ ਲਾਂਘਾ ਖੋਲ੍ਹਿਆ ਜਾਵੇ। ਜਥੇਦਾਰ ਕੁਲਦੀਪ ਸਿੰਘ ਜੀ ਵਡਾਲਾ ਲੰਬਾ ਸਮਾਂ ਇੱਥੇ ਇਹਦੇ ਬਾਰੇ ਮੰਗ ਨੂੰ ਉਠਾਉਂਦੇ ਰਹੇ ਨੇ ਤੇ ਅਰਦਾਸ ਵੀ ਕਰਦੇ ਰਹੇ ਨੇ।
ਹੂੰ
ਉਹਨਾਂ ਦੀ ਇਹ ਮੰਗ ਵੀ ਸੀ, ਅਕਾਲੀਆਂ ਵੱਲੋਂ ਵੀ ਸੀ, ਪਰੰਤੂ ਹੋਇਆ ਇਹ ਜਦੋਂ ਲਾਂਘੇ ਦਾ ਨੀਂਹ ਪੱਥਰ ਰੱਖਣਾ ਸੀਗਾ, ਮਾਨਯੋਗ ਪ੍ਰਧਾਨ ਮੰਤਰੀ ਜੀ ਆਏ ਤੇ ਕੈਪਟਨ ਸਾਹਿਬ ਤਾਂ ਹੋਣੇ ਸੀ, ਤੇ ਉਸ ਜਿਹੜੇ ਨੀਂਹ ਪੱਥਰ ਦੇ ਉੱਪਰ ਸੀ ਉਹਦੇ ਵਿੱਚ ਉਹਦੇ ਉੱਪਰ ਸਰਦਾਰ ਪ੍ਰਕਾਸ਼ ਸਿੰਘ ਬਾਦਲ ਅਤੇ ਸੁਖਬੀਰ ਸਿੰਘ ਬਾਦਲ ਦੇ ਨਾਮ ਵੀ ਲਿਖੇ ਹੋਏ ਸੀ, ਜਿਹਦੇ ਉੱਪਰ ਸੁੱਖੀ ਰੰਧਾਵਾ ਜੀ, ਸੁਖਜਿੰਦਰ ਸਿੰਘ ਰੰਧਾਵਾ ਨੇ ਉਸ ਵੇਲੇ ਆਪਣੀ ਪ੍ਰਤੀਕਿਰਿਆ ਵੀ ਦਿੱਤੀ ਸੀ, ਉਹਦੇ ਉੱਪਰ ਪਾਲਿਸ਼ ਕਰ ਦਿੱਤੀ ਸੀ ਬਾਦਲ ਉਹਨਾਂ ਦੇ ਨਾਮ ਦੇ ਉੱਪਰ। ਤੇ ਸਿੱਧੂ ਸਾਹਿਬ ਨੂੰ ਉਸ ਫੰਕਸ਼ਨ ਤੋਂ ਬਿਲਕੁਲ ਹੀ ਪਾਸੇ ਰੱਖਿਆ ਸੀ ਤੇ ਸਿੱਧੂ ਸਾਹਿਬ ਨੂੰ ਉਸ ਦੇ ਵਿੱਚ ਕੋਈ ਉਹਨਾਂ
ਜਿਹੜਾ ਫੰਕਸ਼ਨ ਕਰਤਾਰਪੁਰ ਸਾਹਿਬ ਲਾਂਘੇ ਦੇ ਉਦਘਾਟਨ ਦਾ ਸੀ, ਉਹਦੀ ਗੱਲ ਕਰ। ਹੂੰ ਜੀ, ਬਿਲਕੁਲ ਬਿਲਕੁਲ, ਉਹ ਕਾਲਖ ਦੀ ਗੱਲ ਉੱਠੀ ਸੀਗਾ ਸੁਖਜਿੰਦਰ ਸਿੰਘ ਰੰਧਾਵਾ ਵੱਲੋਂ, ਬਿਲਕੁਲ।
ਆਪਣੇ ਸਿੱਧੂ ਸਾਹਿਬ ਨੇ ਦਿੱਤੀ, ਜਦੋਂ ਕਿ ਸਟਾਰ ਪ੍ਰਚਾਰਕ ਸੀ, ਸਾਊਥ ਦੇ ਵਿੱਚ ਗਏ ਹੋਏ ਸੀ।
ਹੂੰ ਹੂੰ
ਉੱਥੇ ਇੱਕ ਜਗ੍ਹਾ ਤੇ ਪ੍ਰੈਸ ਵਾਲਿਆਂ ਨੇ ਇਹਨਾਂ ਨੂੰ ਪੁੱਛਿਆ ਵੀ ਤੁਹਾਡੀ ਕੈਪਟਨ ਦੇ ਨਾਲ ਕਿਸ ਤਰ੍ਹਾਂ ਦੀ ਉਹ ਹੈ। ਇਹਨਾਂ ਨੇ ਉੱਥੇ ਆਪਣਾ ਜਿਹੜਾ ਜਿਸ ਤਰ੍ਹਾਂ ਦਾ ਸਟਾਈਲ ਸੀਗਾ, ਕਹਿੰਦੇ ਕੌਣ ਕੈਪਟਨ, ਮੇਰਾ ਕੈਪਟਨ ਤਾਂ ਰਾਹੁਲ ਗਾਂਧੀ ਹੈ।
ਹੂੰ ਹੂੰ
ਤੇ ਉਸ ਤੋਂ ਬਾਅਦ ਜਦੋਂ ਇਹ ਆਏ ਤਾਂ ਇਹਨਾਂ ਦਾ ਪੰਜਾਬ ਦੇ ਵਿੱਚੋਂ ਕੈਪਟਨ ਸਾਹਿਬ ਨੇ ਇਹਨਾਂ ਦਾ ਪੋਰਟਫੋਲੀਓ ਬਦਲ ਦਿੱਤਾ ਸੀਗਾ, ਮਹਿਕਮਾ ਬਦਲ ਦਿੱਤਾ ਸੀ, ਇਹਨਾਂ ਨੂੰ ਬਿਜਲੀ ਮੰਤਰਾਲਾ ਦਿੱਤਾ, ਪਰੰਤੂ ਸਰਦਾਰ ਨਵਜੋਤ ਸਿੰਘ ਸਿੱਧੂ ਨੇ ਬਿਜਲੀ ਮੰਤਰਾਲਾ ਨਹੀਂ ਸੰਭਾਲਿਆ ਤੇ ਆਪ ਆਪਣੇ ਘਰ ਚਲੇ ਗਏ ਸਨ ਛੱਡ ਕੇ ਸਾਰਾ ਕੁਝ।
ਹੂੰ ਹੂੰ ਹੂੰ
ਤੇ ਉਸ ਤੋਂ ਬਾਅਦ ਜਦੋਂ ਕਿਸਾਨ ਅੰਦੋਲਨ ਬਾਰੇ, ਕਿਸਾਨ ਅੰਦੋਲਨ ਚੱਲਣ ਤੋਂ ਪਹਿਲਾਂ ਕਿਸਾਨ ਮਾਰਚ ਹੋਇਆ ਸੀ, ਟਰੈਕਟਰ ਮਾਰਚ ਹੋਇਆ ਸੀ ਬਹੁਤ ਵੱਡਾ ਕਿਸਾਨਾਂ ਦੀ ਪੰਜਾਬ ਕਾਂਗਰਸ ਪਾਰਟੀ ਵੱਲੋਂ, ਸ਼੍ਰੀ ਰਾਹੁਲ ਗਾਂਧੀ ਇੱਥੇ ਆਏ ਸੀ। ਉਸ ਤੋਂ ਪਹਿਲਾਂ ਨਵਜੋਤ ਸਿੰਘ ਸਿੱਧੂ ਨੂੰ ਕਾਂਗਰਸ ਹਾਈ ਕਮਾਂਡ ਨੇ ਅਪਰੋਚ ਕੀਤਾ ਤੇ ਇਹਨਾਂ ਨੂੰ ਮੋਗੇ ਦੀ ਰੈਲੀ ਦੇ ਵਿੱਚ ਖਾਸ ਤੌਰ ਤੇ ਬੁਲਾਇਆ ਗਿਆ ਸੀ, ਲੈ ਕੇ ਆਏ ਸਨ। ਇਹ ਆਪਣੇ ਘਰ ਬੈਠੇ ਸਨ ਇਹ ਤਾਂ ਸਾਲ ਭਰ ਤੋਂ, ਪਰੰਤੂ ਫਿਰ ਹਾਈ ਕਮਾਂਡ ਨੇ ਇਹਨਾਂ ਨੂੰ ਲਿਆਂਦਾ ਤੇ ਇੱਥੇ ਇਹਨਾਂ ਨੇ ਆਪਣਾ ਉਹੀ ਪ੍ਰਵਚਨ ਜਿਹੜਾ ਸੀਗਾ, ਕੈਪਟਨ ਸਾਹਿਬ ਦੇ ਉੱਪਰ ਹਮਲਾ ਵੀ ਕੀਤਾ, ਸ਼ਬਦੀ ਹਮਲਾ ਕੀਤਾ ਸੀ।
ਹੂੰ
ਤੇ ਉਸ ਤੋਂ ਬਾਅਦ ਇਹ ਸਰਗਰਮ ਹੋ ਗਏ ਸਨ। ਸਰਗਰਮ ਹੋਏ ਤੇ ਸਰਗਰਮੀ ਦੇ ਨਾਲ ਹੀ ਇਹਨਾਂ ਨੇ ਕੈਪਟਨ ਸਾਹਿਬ ਦੀ ਜਿਹੜੀ ਸਰਕਾਰ, ਜਿਨ੍ਹਾਂ ਦੀ ਪੂਰੀ ਪਕੜ ਸੀ, ਕੋਈ ਐਮਐਲਏ ਬੋਲਦਾ ਨਹੀਂ ਸੀ, ਕੁਛ ਨਹੀਂ ਸੀ ਕਰ ਰਿਹਾ, ਉਸ ਨੂੰ ਥੱਲੇ ਸਿੱਟ ਲਿਆ ਸੀਗਾ।
ਹੂੰ
ਤੇ ਪਹਿਲਾਂ ਪਾਰਟੀ ਦੇ ਪ੍ਰੈਜ਼ੀਡੈਂਟ, ਪੰਜਾਬ ਕਾਂਗਰਸ ਦੇ ਪ੍ਰੈਜ਼ੀਡੈਂਟ
ਹੂੰ
ਸ਼੍ਰੀ ਜਾਖੜ ਜੀ ਨੂੰ ਹਟਾ ਕੇ ਇਹਨਾਂ ਨੂੰ ਪਾਰਟੀ ਪ੍ਰਧਾਨ ਬਣਾਇਆ ਗਿਆ ਸੀ।
ਹੂੰ
ਤੇ ਉਦੋਂ ਇਹਨਾਂ ਦਾ ਜਲਾਓ ਨਵਜੋਤ ਸਿੰਘ ਸਿੱਧੂ ਦਾ ਦੇਖਣ ਵਾਲਾ ਸੀ ਤੇ ਇਹਨਾਂ ਦੇ ਨਾਲ ਜਿਹੜੀ ਪਾਰਟੀ ਦੀ ਲੀਡਰਸ਼ਿਪ ਸੀ ਪੰਜਾਬ ਦੀ, ਉਹ ਸਾਰੀ ਹੋ ਚੁੱਕੀ ਸੀ।
ਹੂੰ
ਪਰੰਤੂ ਥੋੜੇ ਸਮੇਂ ਬਾਅਦ ਜਿਸ ਤਰ੍ਹਾਂ ਕਿ ਮਾਝਾ ਬ੍ਰਿਗੇਡ ਸਰਗਰਮ ਹੋਇਆ ਤੇ ਹੋਰ ਲੀਡਰ ਸਰਗਰਮ ਹੋਏ ਤੇ ਉਹਨਾਂ ਨੇ ਕੈਪਟਨ ਸਾਹਿਬ ਨੂੰ ਇੰਨਾ ਮਜਬੂਰ ਕਰ ਦਿੱਤਾ ਕਿ ਉਹਨਾਂ ਨੇ ਅਸਤੀਫਾ ਦੇ ਦਿੱਤਾ ਸੀਗਾ।
ਹੂੰ
ਅਸਤੀਫਾ ਦਿੱਤਾ ਤੇ ਉਸ ਤੋਂ ਬਾਅਦ ਜਦੋਂ ਚੰਨੀ ਸਾਹਿਬ ਬਣ ਗਏ ਮੁੱਖ ਮੰਤਰੀ, ਤਾਂ ਉਹਦੇ ਨਾਲ ਉਹਨਾਂ ਦੇ ਨਾਲ ਡੀਜੀਪੀ ਦੀ ਅਪਾਇੰਟਮੈਂਟ ਔਰ ਏਜੀ ਪੰਜਾਬ ਦੀ ਅਪਾਇੰਟਮੈਂਟ ਦੇ ਉੱਪਰ ਕੰਟਰਾਡਿਕਸ਼ਨ ਹੋਈ ਸਿੱਧੂ ਸਾਹਿਬ ਦੀ, ਤਾਂ ਉਦੋਂ ਉਸ ਤੋਂ ਬਾਅਦ ਫਿਰ ਇਹ ਬਿਲਕੁਲ ਹੀ ਮਤਲਬ ਇਨਐਕਟਿਵ ਹੋ ਗਏ ਸਨ ਤੇ ਪਾਰਟੀ ਦੀ ਪ੍ਰਧਾਨਗੀ ਦਾ ਕਾਰਜ ਵੀ ਛੱਡ ਦਿੱਤਾ ਸੀ।
ਹੂੰ ਹੂੰ ਹੂੰ
ਤੇ ਦੋ ਹਜ਼ਾਰ ਬਾਈ ਦੀ ਜਿਹੜੀ ਇਲੈਕਸ਼ਨ ਹੋਈ ਹੈ, ਉਹਦੇ ਵਿੱਚ ਕਾਂਗਰਸ ਪਾਰਟੀ ਵੀ ਹਾਰੀ ਅਤੇ ਸਿੱਧੂ ਸਾਹਿਬ ਆਪ ਵੀ ਆਪਣੇ ਹਲਕੇ ਤੋਂ ਹਾਰ ਗਏ ਸਨ ਤੇ ਉਦੋਂ ਦੇ ਚੁੱਪ ਬੈਠੇ ਸਨ।
ਹੂੰ
ਤੇ ਹੁਣ ਵੀ ਉਹ ਆਪਣਾ ਉਹਨਾਂ ਦਾ ਇਸ ਪ੍ਰਕਿਰਿਆ ਦੇ ਵਿੱਚ ਕੋਈ ਉਹਨਾਂ ਦਾ ਪ੍ਰਕਰਨ ਦੇ ਵਿੱਚ ਕੋਈ ਬਿਆਨ ਨਹੀਂ ਆਇਆ, ਕੋਈ ਇਸ ਤਰ੍ਹਾਂ ਨਹੀਂ।
ਹੂੰ
ਪਰ ਡਾਕਟਰ ਨਵਜੋਤ ਕੌਰ ਸਿੱਧੂ ਨੇ ਜਿਸ ਤਰ੍ਹਾਂ ਕਿ ਸਰਗਰਮੀ ਦਿਖਾਈ ਹੈ, ਹਮਲੇ ਕੀਤੇ ਨੇ ਤੇ ਇਹ ਵੀ ਮੰਗ ਕੀਤੀ ਹੈ, ਜਦੋਂ ਉਹਨਾਂ ਨੂੰ ਪ੍ਰੈਸ ਨੇ ਪੁੱਛਿਆ ਵੀ ਸਿੱਧੂ ਸਾਹਿਬ ਕਦੋਂ ਪੋਲਿਟਿਕਸ 'ਚ ਆਉਣਗੇ, ਸਰਗਰਮੀ 'ਚ ਆਉਣਗੇ, ਉਹਨਾਂ ਨੇ ਕਿਹਾ ਜੇ ਪਾਰਟੀ ਉਹਨਾਂ ਨੂੰ ਮੁੱਖ ਮੰਤਰੀ ਦਾ ਚਿਹਰਾ ਐਲਾਨ ਕਰਦੀ ਹੈ ਤਾਂ ਉਹ ਸਰਗਰਮ ਹੋ ਸਕਦੇ ਨੇ।
ਹੂੰ
ਹੁਣ ਦੇਖਣ ਵਾਲੀ ਗੱਲ ਇਹ ਹੈ ਵੀ ਜਦੋਂ ਕਾਂਗਰਸ ਪਾਰਟੀ ਨੇ ਇਸ ਤਰ੍ਹਾਂ ਦਾ ਕੋਈ ਐਲਾਨ ਕਰਨ ਤੋਂ ਪਹਿਲਾਂ ਨਵਜੋਤ ਕੌਰ ਸਿੱਧੂ ਨੂੰ ਹੀ ਸਸਪੈਂਡ ਕਰ ਦਿੱਤਾ।
ਹਾਂ ਬਿਲਕੁਲ ਡਾਕਟਰ ਸਾਹਿਬ, ਸਵਾਲ ਇਹ ਇੱਥੇ ਇਹੀ ਖੜਾ ਹੁੰਦਾ ਇਸ ਆਪਣੇ ਇਹ ਅੱਜ ਦੇ ਇਸ ਐਪੀਸੋਡ ਦੇ ਵਿੱਚ ਕਿ ਨਵਜੋਤ ਕੌਰ ਸਿੱਧੂ ਜਦੋਂ ਕਾਂਗਰਸ ਵੱਲੋਂ ਸਸਪੈਂਡ ਨੇ ਤਾਂ ਅਜਿਹੀ ਸਥਿਤੀ ਦੇ ਵਿੱਚ, ਅਜਿਹੇ ਮਾਹੌਲ ਦੇ ਵਿੱਚ ਉਹ ਵਿਰੋਧੀ ਧਿਰ ਦੇ ਵੱਡੇ ਆਗੂ ਨੂੰ ਮਿਲਦੇ ਨੇ, ਭਾਵੇਂ ਕਿ ਉਹਨਾਂ ਵੱਲੋਂ ਜਿਹੜਾ ਮਾਮਲਾ ਸਾਹਮਣੇ ਆ ਰਿਹਾ ਕਿ ਉਹ ਆਪਣੇ ਹਲਕੇ ਦੀਆਂ ਮੰਗਾਂ, ਅੰਮ੍ਰਿਤਸਰ ਈਸਟ ਜਿਹੜਾ ਜਿੱਥੋਂ ਐਮ ਐਲ ਏ ਬਣੇ ਪਹਿਲਾਂ, ਉਹਦੀਆਂ ਮੰਗਾਂ ਲੈ ਕੇ ਉਹ ਜਾ ਰਿਹਾ, ਸੜਕੀ ਮਾਮਲਿਆਂ ਨਾਲ ਜੁੜੀਆਂ ਮੰਗਾਂ। ਪਰ ਸਵਾਲ ਜ਼ਰੂਰ ਵੱਡਾ ਹੈ ਕਿ ਜਦੋਂ ਉਹ ਸਸਪੈਂਡ ਨੇ ਤਾਂ ਸਮਾਂ ਬਚ ਬਚਾ ਕੇ ਕੱਢ ਸਕਦੇ ਸੀ। ਹਾਲਾਤ ਜਦੋਂ ਕਿਸੇ ਨੂੰ ਜਦੋਂ ਸਸਪੈਂਡ ਕੀਤਾ ਹੋਵੇ, ਮੁਅੱਤਲ ਹੋਵੇ, ਤਾਂ ਉਹ ਬਚ ਬਚ ਕੇ, ਬੋਚ ਬੋਚ ਕੇ ਪੱਬ ਧਰਦਾ ਤਾਂ ਕਿ ਸਸਪੈਂਸ਼ਨ ਨੂੰ ਕਿਸੇ ਤਰੀਕੇ ਨਾਲ ਹੱਲ ਕੀਤਾ ਜਾ ਸਕੇ ਤੇ ਉਹ ਮੁੜ ਆਪਣੀ ਲੀਹ 'ਤੇ ਪੈ ਸਕੇ, ਚਾਹੇ ਕੋਈ ਵੱਡੇ ਤੋਂ ਵੱਡਾ ਅਧਿਕਾਰੀ ਹੋਵੇ ਜਾਂ ਅਜਿਹੀ ਰਾਜਸੀ ਮਾਹੌਲ ਦੇ ਵਿੱਚ ਨੇਤਾਗਿਰੀ ਨੇਤਾ ਲੋਕ ਹੋਣ। ਪਰ ਇਹ ਤਾਂ ਡਾਕਟਰ ਸਾਹਿਬ ਫਿਰ ਕਾਂਗਰਸ ਨੂੰ ਚਿੜਾਉਣ ਵਾਲੀ ਵੀ ਗੱਲ ਆਪਾਂ ਮੰਨ ਸਕਦੇ ਹਾਂ, ਭਾਵੇਂ ਕਿ ਆੜ ਹੈ ਕਿ ਹਲਕੇ ਦੀਆਂ ਮੰਗਾਂ ਲੈ ਕੇ ਉਹ ਨਿਤਿਨ ਗਡਕਰੀ ਜੀ ਨੂੰ ਮਿਲੇ ਨੇ। ਜੀ ਡਾਕਟਰ ਸਾਹਿਬ।
ਭਿੰਡਰ ਸਾਹਿਬ ਦੇਖੋ, ਇਸੇ ਕਰਕੇ ਹੀ ਉਹਨਾਂ ਦੇ ਕਥਿਤ ਉਹਨਾਂ ਦੇ ਵਿਰੋਧੀ ਕਥਿਤ ਤੌਰ ਤੇ ਇਹ ਵੀ ਕਹਿ ਰਹੇ ਨੇ ਕਿ ਸਿੱਧੂ ਜੋੜੇ ਨੂੰ, ਕਿਉਂਕਿ ਪਹਿਲਾਂ ਭਾਰਤੀ ਜਨਤਾ ਪਾਰਟੀ ਦੇ ਵਿੱਚ ਸਨ ਤੇ ਆਪਣੀ ਮਰਜ਼ੀ ਦੇ ਨਾਲ ਕਾਂਗਰਸ ਨੂੰ ਤੋੜਨ ਦੇ ਲਈ ਜਾਂ ਕਾਂਗਰਸ ਨੂੰ ਨੁਕਸਾਨ ਪਹੁੰਚਾਉਣ ਦੇ ਲਈ ਪਲਾਂਟ ਕੀਤਾ ਗਿਆ ਤੇ ਹੁਣ ਇਹ ਫੇਰ ਭਾਰਤੀ ਜਨਤਾ ਪਾਰਟੀ ਦੇ ਵਿੱਚ ਜਾਣਗੇ।
ਹੂੰ
ਇਸ ਤਰ੍ਹਾਂ ਦੀ ਗੱਲ ਨੂੰ ਹਵਾ ਮਿਲ ਰਹੀ ਹੈ ਤੇ ਇਸ ਤਰ੍ਹਾਂ ਇਹਨਾਂ ਦੇ ਵਿਰੋਧੀ ਕਥਿਤ ਤੌਰ ਤੇ ਪ੍ਰਚਾਰ ਵੀ ਕਰਨਗੇ ਤੇ ਕਰ ਵੀ ਰਹੇ ਨੇ ਕਿ ਜਿਸ ਤਰ੍ਹਾਂ ਪਹਿਲਾਂ ਤੋਂ ਹੋ ਰਿਹਾ। ਹੁਣ ਇਹ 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 ਵੀ ਹੋ ਸਕਦਾ ਕਿਉਂਕਿ ਜਿਵੇਂ ਇਹਨਾਂ ਨੇ ਕਿਹਾ ਸੀ ਕਿ ਉੱਨੀ ਦਸੰਬਰ ਨੂੰ ਕਾਂਗਰਸ ਦੀ ਹਾਈ ਕਮਾਂਡ ਜਾਂ ਪ੍ਰਿਯੰਕਾ ਗਾਂਧੀ ਜੀ ਨਾਲ ਇਹਨਾਂ ਦੀ ਮੁਲਾਕਾਤ ਨਿਸ਼ਚਿਤ ਹੈ, ਪਰੰਤੂ ਉਹ ਨਹੀਂ ਹੋਈ ਤੇ ਹੁਣ ਇਹ ਹੋ ਸਕਦਾ ਇਹਨਾਂ ਨੇ ਆਪਣੀਆਂ ਗੋਟੀਆਂ ਇੱਧਰ ਫਿੱਟ ਕੀਤੀਆਂ ਹੋਣ ਤੇ ਭਾਰਤੀ ਜਨਤਾ ਪਾਰਟੀ ਦੇ ਨਾਲ ਇਸ ਰਾਜਸੀ ਪ੍ਰਕਰਨ ਦੇ ਵਿੱਚ ਅੱਗੇ ਵਧਣ ਦਾ ਕੋਈ ਨਾ ਕੋਈ ਹੋਰ ਸੰਕਲਪ ਹੋਵੇ। ਹੁਣ ਦੇਖਣ ਵਾਲੀ ਗੱਲ ਇਹ ਹੈ ਕਿਉਂਕਿ ਜਿਹੜੇ ਰਾਜਸੀ ਘਰਾਣੇ ਨੇ ਜਾਂ ਕੁਝ ਰਾਜਸੀ ਲੀਡਰ ਨੇ, ਜਿਹੜੇ ਬਹੁਤ ਵੱਡੇ ਲੀਡਰ ਨੇ, ਉਹ ਉੱਪਰਲੀ ਪੱਧਰ ਦੇ ਉੱਪਰ ਮਤਲਬ ਵਿਚਰਦੇ ਨੇ। ਬੇਸ਼ੱਕ ਉਹਨਾਂ ਨੂੰ ਲੋਕਾਂ ਨਾਲ ਕੋਈ ਜਿਵੇਂ ਹੁੰਦਾ ਵੀ ਲੋਕਾਂ ਦੇ ਵਿੱਚ ਵਿਚਰਨ ਵਾਲੇ ਇੱਕ ਤਾਂ ਲੀਡਰ ਹੁੰਦੇ ਨੇ, ਇੱਕ ਉੱਪਰਲੀ ਪੱਧਰ ਦੇ ਉੱਪਰ ਲੀਡਰ ਹੁੰਦੇ ਨੇ, ਉਹਨਾਂ ਦਾ ਆਪਣਾ ਔਰਾ ਹੁੰਦਾ ਵੱਖਰਾ। ਵੀ ਹੁਣ ਸ਼ਾਇਦ ਇਹ ਪੰਜਾਬ ਬਾਰੇ ਕੋਈ ਨਾ ਕੋਈ, ਜਿਵੇਂ ਡਾਕਟਰ ਨਵਜੋਤ ਕੌਰ ਸਿੱਧੂ ਕਹਿੰਦੇ ਨੇ ਵੀ ਸਿੱਧੂ ਸਾਹਿਬ ਪਾਸ ਇੱਕ ਬੜਾ ਵੱਡਾ ਫਾਰਮੂਲਾ ਸੀ, ਪੰਜਾਬ ਨੂੰ ਸੰਕਟਾਂ ਤੋਂ ਕੱਢ ਦਾਂਗੇ, ਜਿਹੜਾ ਪੰਜਾਬ ਬਰਬਾਦ ਹੋ ਚੁੱਕਿਆ ਉਹਨੂੰ ਅੱਗੇ ਲਿਆਉਣ ਦੇ ਲਈ ਸਾਡੇ ਪਾਸ ਹੈ ਵੀ ਕੋਈ ਵੀ ਪਾਰਟੀ ਸਾਨੂੰ ਇਸ ਤਰ੍ਹਾਂ ਦੀ ਜੇਕਰ ਦਿੰਦੀ ਹੈ ਤਾਂ ਅਸੀਂ ਉਹ ਕਰ ਸਕਦੇ ਹਾਂ। ਹੋ ਸਕਦਾ ਆਪਣੀ ਉਹ ਆਕਾਂਖਿਆ ਨੂੰ ਪੂਰਾ ਕਰਨ ਦੇ ਲਈ ਭਾਰਤੀ ਜਨਤਾ ਪਾਰਟੀ ਦੇ ਵੱਡੇ ਲੀਡਰਾਂ ਦੇ ਨਾਲ ਗੱਲ ਹੋਈ ਹੋਵੇ, ਜਾਂ ਇਹ ਵੀ ਹੋ ਸਕਦਾ ਭਾਰਤੀ ਜਨਤਾ ਪਾਰਟੀ ਜਿਹੜੀ ਕਿ ਪਿਛਲੇ ਲੰਬੇ ਸਮੇਂ ਤੋਂ ਇਹ ਜ਼ੋਰ ਲਗਾ ਰਹੀ ਹੈ ਕਿ ਪੰਜਾਬ ਦੇ ਵਿੱਚ ਇਕੱਲਿਆਂ ਤੌਰ ਦੇ ਉੱਪਰ ਆਪਣੀ ਸੱਤਾ ਪ੍ਰਾਪਤ ਕੀਤੀ ਜਾ ਸਕੇ, ਉਸ ਸੰਬੰਧ ਦੇ ਵਿੱਚ ਉਹਨਾਂ ਨੇ ਕਈ ਸਿੱਖ ਚਿਹਰੇ ਜਿਵੇਂ ਕਿ ਕਾਂਗਰਸ ਦੇ ਵਿੱਚੋਂ ਜਾਂ ਹੋਰ ਪਾਰਟੀਆਂ ਦੇ, ਅਕਾਲੀ ਦਲ ਦੇ ਵਿੱਚੋਂ ਵੀ ਉਹਨਾਂ ਨੇ ਪੱਟ ਕੇ ਲਾਏ ਸਨ, ਪਰੰਤੂ ਉਹਦਾ ਰਿਜ਼ਲਟ ਕੋਈ ਇਸ ਤਰ੍ਹਾਂ ਦੇ ਸਾਰਥਕ ਸਾਹਮਣੇ ਨਹੀਂ ਆਏ। ਤੇ ਇਹ ਜਿਹੜੀ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ ਚੋਣਾਂ ਹੋਈਆਂ ਨੇ, ਇਹਨਾਂ ਨੇ ਬਿਲਕੁਲ ਹੀ ਹੋਰ ਤਰ੍ਹਾਂ ਦਾ ਇੱਕ ਮਾਹੌਲ ਸਿਰਜ ਦਿੱਤਾ ਹੈ। ਇਹਦੇ ਤੋਂ ਇਹ ਲੱਗ ਰਿਹਾ ਵੀ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀ ਪੰਜਾਬ ਦੀ ਰਾਜਨੀਤੀ ਹੋਏਗੀ ਉਹ ਕਿਸ ਤਰ੍ਹਾਂ ਦਾ ਰੁਖ ਅਖਤਿਆਰ ਕਰਨ ਵੱਲ ਨੂੰ ਵੱਧ ਵੱਧ ਸਕਦੀ ਹੈ, ਕਿਉਂਕਿ ਪਾਰਟੀ ਦੇ ਵਿੱਚ ਜਿਸ ਤਰ੍ਹਾਂ ਦੀਆਂ ਜਿਵੇਂ ਜਿਵੇਂ ਨਤੀਜੇ ਆਏ ਨੇ ਇਹਦੇ ਵਿੱਚੋਂ ਇਹ ਲੱਗ ਰਿਹਾ, ਬੇਸ਼ੱਕ ਰੂਲਿੰਗ ਪਾਰਟੀ ਨੇ ਬਹੁਤ ਵੱਡੀ ਆਪਣੀ ਪਰਫਾਰਮੈਂਸ ਦਿਖਾਈ ਹੈ, ਇਹ ਹੁੰਦੀ ਹੋਈ ਹੈ ਜਦੋਂ ਵੀ ਜਿਹੜੀ ਦੀ ਸਰਕਾਰ ਹੁੰਦੀ ਹੈ ਸਟੇਟ ਦੇ ਵਿੱਚ ਉਹ ਆਪਣਾ ਪ੍ਰਭਾਵ ਵਰਤ ਲੈਂਦੇ ਨੇ, ਪਰੰਤੂ ਜਿਸ ਤਰ੍ਹਾਂ ਕਿ ਵੱਖੋ ਵੱਖਰੀਆਂ ਪਾਰਟੀਆਂ ਦੇ ਜਾਂ ਵੱਖੋ ਵੱਖਰੇ ਲੀਡਰਾਂ ਨੇ ਜਾਂ ਖਾਸ ਪੌਕਟਾਂ ਦੇ ਵਿੱਚ ਆਪੋ ਆਪਣਾ ਪ੍ਰਭਾਵ ਸਿਰਜਿਆ ਜਾਂ ਆਪਣਾ ਪ੍ਰੋਤਸਾਹਨ ਦਿਖਾਇਆ ਤੇ ਆਪਣਾ ਬਹੁਮਤ ਦਿਖਾਉਣ ਵੱਲ ਨੂੰ ਵਧ ਵਧ ਰਹੇ ਨੇ, ਇਹ ਤੋਂ ਇਹ ਲੱਗਦਾ ਵੀ ਜਿਹੜੀ ਸਤਾਈ ਦੀ ਇਲੈਕਸ਼ਨ ਹੈ ਕਿਤੇ ਇਸ ਤਰ੍ਹਾਂ ਤਾਂ ਨਹੀਂ ਮਾਹੌਲ ਬਣ ਜਾਏਗਾ ਜਿਵੇਂ ਕਿ ਚੰਨੀ ਸਾਹਿਬ ਨੇ ਚਮਕੌਰ ਸਾਹਿਬ ਹਲਕੇ ਦੇ ਵਿੱਚੋਂ ਬਿਲਕੁਲ ਟੋਟਲੀ ਸਵੀਪ ਕਰ ਦਿੱਤਾ ਕਾਂਗਰਸ ਪਾਰਟੀ ਵੱਲੋਂ, ਜਦ ਕਿ ਹੋਰ ਪਾਰਟੀਆਂ ਹੋਰ ਹਲਕਿਆਂ ਦੇ ਵਿੱਚ ਇਸ ਤਰ੍ਹਾਂ ਦੀ ਪਰਫਾਰਮੈਂਸ ਨਹੀਂ ਹੋਈ। ਇਵੇਂ ਜਿਵੇਂ ਅਯਾਲੀ ਸਾਹਿਬ ਨੇ ਆਪਣੇ ਹਲਕੇ ਦੇ ਵਿੱਚੋਂ ਬੜਾ ਵੱਡਾ ਜਿਹੜੇ
ਹੂੰ ਬਿਲਕੁਲ ਡਾਕਟਰ ਸਾਹਿਬ, ਜਦੋਂ ਆਪਾਂ ਕਰਦੇ ਹਾਂ ਨਾ ਉਹ ਸਵੀਪ ਕਰਤਾ ਚੰਨੀ ਸਾਹਿਬ ਨੇ, ਅਯਾਲੀ ਸਾਹਿਬ ਨੇ, ਕਈ ਵਾਰੀ ਪਿੱਛੇ ਸਰਕਾਰ ਦਾ ਵੀ ਆਪਣਾ ਰੰਗ ਢੰਗ ਹੁੰਦਾ, ਉਹਦੇ ਵਿੱਚ ਸਰਕਾਰ ਨੇ ਪੈਰ ਪਿੱਛੇ ਖਿੱਚਿਆ ਹੁੰਦਾ ਹੈ, ਆਪਣੀ ਮਸ਼ੀਨਰੀ ਨੂੰ ਬਿਲਕੁਲ ਸਲੋ ਕਰ ਲਿਆ ਜਾਂਦਾ ਕਿ ਕਿਉਂਕਿ ਚੰਨੀ ਸਾਹਿਬ ਨੇ ਅਜਿਹੀ ਤਰ੍ਹਾਂ ਦੇ ਬਿਆਨ ਦਿੱਤੇ ਸੀ ਕਿ ਪਤਾ ਨਹੀਂ ਘਪਲਾ ਬਹੁਤ ਜ਼ਿਆਦਾ ਹੋ ਹੋ ਰਿਹਾ ਹੋਏਗਾ, ਤਾਂ ਉੱਥੇ ਚੰਨੀ ਸਾਹਿਬ ਦੇ ਬਿਆਨ ਨੂੰ ਸੱਟ ਮਾਰਨ ਵਾਸਤੇ ਕਈ ਵਾਰੀ ਅਜਿਹੇ ਮਾਹੌਲ ਸਿਰਜੇ ਜਾਂਦੇ ਆ, ਲੋਕ ਮੱਤ ਨੂੰ ਵੱਖਰੀ ਤਰ੍ਹਾਂ ਦਾ ਜਿਹੜਾ ਪੇਸ਼ ਕਰ ਦਿੱਤਾ ਜਾਂਦਾ। ਤੇ ਅਯਾਲੀ ਸਾਹਿਬ ਬਾਰੇ ਕਈ ਵਾਰੀ ਕਈ ਗੱਲਾਂ ਤੁਰੀਆਂ ਫਿਰਦੀਆਂ ਨੇ। ਖੈਰ ਡਾਕਟਰ ਸਾਹਿਬ, ਆਪਾਂ ਗੱਲ ਕਰਦੇ ਸੀ ਪਟਿਆਲਾ ਸਿਆਸਤ ਦੇ ਰੰਗ ਢੰਗ ਤੇ ਨਵਜੋਤ ਕੌਰ ਸਿੱਧੂ ਦੀ ਜਿਹੜੀ ਮਿਲਣੀ, ਜਦੋਂ ਨਵਜੋਤ ਕੌਰ ਸਿੱਧੂ ਸਸਪੈਂਡ ਹੋਣ, ਅਜਿਹੇ ਦੌਰਾਨ ਸ਼ੰਕੇ ਜ਼ਰੂਰ ਵੱਡੇ ਨੇ ਤੇ ਦਾਲ ਦੇ ਵਿੱਚ ਕੋਈ, ਜਿਵੇਂ ਤੁਸੀਂ ਦੱਸ ਰਹੇ ਹੋ ਡਾਕਟਰ ਸਾਹਿਬ, ਸਿਆਸੀ ਤੌਰ ਤੇ ਕਾਲਾ ਮਾਲਾ ਵੀ ਸਾਹਮਣੇ ਆ ਸਕਦਾ ਹੈ, ਅਜਿਹੀ ਤਰ੍ਹਾਂ ਦੇ ਸ਼ੰਕੇ ਜ਼ਰੂਰ ਨੇ। ਤੇ ਆਮ ਤੌਰ ਤੇ ਇਹ ਸਾਰੇ ਮਾਹੌਲ ਦੇ ਵਿੱਚ ਹਾਲੇ ਤਾਈਂ ਨਵਜੋਤ ਸਿੰਘ ਸਿੱਧੂ ਦਾ ਕੋਈ ਪ੍ਰਤੀਕਰਮ ਨਹੀਂ ਆ ਰਿਹਾ। ਚਰਚੇ ਇਹ ਵੀ ਨੇ ਕਿ ਉਹਨਾਂ ਦੀ ਚੁੱਪੀ ਦੇ ਰਾਜ਼ ਕੀ ਨੇ। ਖੈਰ, ਕੈਪਟਨ ਅਮਰਿੰਦਰ ਸਿੰਘ ਤੇ ਨਵਜੋਤ ਸਿੰਘ ਸਿੱਧੂ ਦੇ ਹਮੇਸ਼ਾ ਪਿਛਲੇ ਸਮੇਂ ਦੇਖਿਆ ਕਿ ਵੱਖ-ਵੱਖ ਸਮੇਂ ਸਿਆਸੀ ਲਿਹਾਜ਼ ਦੇ ਵੱਡੇ ਜਲਵੇ ਜ਼ਰੂਰ ਰਹੇ ਨੇ, ਪਰੰਤੂ ਇਹ ਦੋਨੇ ਲੀਡਰ ਰੁੱਸਦੇ ਵੀ ਬਹੁਤ ਨੇ। ਸਿਆਸੀ ਪਰਖ ਦੀ ਗੱਲ ਕਰ ਲਈਏ ਤਾਂ ਦੋਨੇ ਲੀਡਰ ਜਿਸ ਵੀ ਪਾਰਟੀ ਦੇ ਵਿੱਚ ਹੋਣ ਤਾਂ ਇਹ ਘਰਾਣਾ ਕਹਿੰਦਾ ਕਿ ਅਸੀਂ ਪੱਕੇ ਇਸ ਪਾਰਟੀ ਦੇ ਹੀ ਹਾਂ, ਪਰੰਤੂ ਜਦੋਂ ਇਹਨਾਂ ਦਾ ਹਕੀਕਤ ਪਿਛਲਾ ਚੀਰਫਾੜ ਕੀਤਾ ਜਾਵੇ ਤਾਂ ਅਜਿਹਾ ਨਹੀਂ। ਕੈਪਟਨ ਅਮਰਿੰਦਰ ਸਿੰਘ ਅਕਾਲੀ ਦਲ ਦੇ ਵਿੱਚ ਵੀ ਗਏ, ਕੈਪਟਨ ਅਮਰਿੰਦਰ ਸਿੰਘ ਹੋਰਾਂ ਨੇ ਆਪਣੀ ਪੰਜਾਬ ਲੋਕ ਕਾਂਗਰਸ ਵੀ ਕਾਇਮ ਕੀਤੀ, ਆਪਣੀ ਸ਼੍ਰੋਮਣੀ ਅਕਾਲੀ ਦਲ ਇੱਕ ਪੰਥਕ ਵਿੰਗ ਪੱਧਰ ਦਾ ਧੜਾ ਵੀ ਕਾਇਮ ਕੀਤਾ, ਭਾਜਪਾ ਦੇ ਵਿੱਚ ਹੁਣ ਨੇ, ਕਾਂਗਰਸ ਦੇ ਵਿੱਚ ਰਹੇ। ਇਸੇ ਤਰ੍ਹਾਂ ਨਵਜੋਤ ਸਿੰਘ ਸਿੱਧੂ ਸਤਾਰਾਂ ਦੀ ਚੋਣ ਤੋਂ ਪਹਿਲਾਂ ਆਪ ਵੱਲ ਜਾਣ ਦੀ ਤਿਆਰੀ ਦੇ ਵਿੱਚ ਵੀ ਦੱਸੇ ਗਏ, ਉਹਨਾਂ ਦੀ ਬਕਾਇਦਾ ਮੀਟਿੰਗ ਹੁੰਦੀ ਹੈ ਕੇਜਰੀਵਾਲ ਜੀ ਦੇ ਨਾਲ, ਬੜੇ ਚਰਚਾ ਹੋਏ, ਉਹਨਾਂ ਦੀ ਨਵੀਂ ਪਾਰਟੀ ਬਣਾਉਣ ਦੀ ਵੀ ਚਰਚਾ ਉੱਠੀ। ਭਾਜਪਾ ਦੇ ਵਿੱਚ ਰਹੇ, ਫਿਰ ਉਹ ਕਾਂਗਰਸ ਦੇ ਵਿੱਚ ਆਏ, ਹੁਣ ਅਗਲਾ ਨਵਾਂ ਸੀਨ ਫਿਰ ਸਾਹਮਣੇ ਆ ਰਿਹਾ। ਕੈਪਟਨ ਅਮਰਿੰਦਰ ਸਿੰਘ ਨੇ ਮੁੜ ਪਿਛਲੇ ਦਿਨੀ ਇੱਕ ਹੇਜ ਪ੍ਰਗਟਾਇਆ ਸੀ ਕਾਂਗਰਸ ਦਾ। ਸਵਾਲ ਇੱਥੇ ਹੈ ਕਿ ਸਿਆਸੀ ਪਰਖ ਤਾਂ ਆਪਾਂ ਕੀ ਕਰਨੀ ਹੈ, ਪਰੰਤੂ ਕਿਸੇ ਹੁਣ ਨਵਾਂ ਮਾਹੌਲ ਇਹ ਤਾਂ ਨਹੀਂ ਬਣ ਰਿਹਾ ਕਿ ਨਵਜੋਤ ਸਿੰਘ ਸਿੱਧੂ ਜਾ ਰਹੇ ਨੇ ਤੇ ਕੈਪਟਨ ਅਮਰਿੰਦਰ ਸਿੰਘ ਜੀ ਆ ਰਹੇ ਨੇ। ਭਾਵੇਂ ਕਿ ਕੈਪਟਨ ਅਮਰਿੰਦਰ ਸਿੰਘ ਤੇ ਉਹਨਾਂ ਦੇ ਪਰਿਵਾਰ ਨੇ, ਖਾਸ ਕਰਕੇ ਉਹਨਾਂ ਦੀ ਧਰਮ ਪਤਨੀ ਪਰਨੀਤ ਕੌਰ ਨੇ ਅਜਿਹੇ ਸਾਰੇ ਚਰਚਾਵਾਂ ਨੂੰ, ਅਜਿਹੀਆਂ ਚਰਚਾਵਾਂ ਨੂੰ ਜਿਹੜੇ ਕਿ ਪਿਛਲੇ ਸਮੇਂ ਕਹਿ ਦਿੱਤਾ ਕਿ ਸਾਰਾ ਕੁਝ ਅਫਵਾਹ ਹੈ। ਕੈਪਟਨ ਅਮਰਿੰਦਰ ਸਿੰਘ ਹੁਣ ਪੱਕੇ ਤੌਰ ਤੇ ਭਾਜਪਾ ਦੇ ਵਿੱਚ ਸਰਗਰਮ ਰਹਿਣਗੇ।
ਤੇ ਸਵਾਲ ਹੈ ਕਿ ਇਹਨਾਂ ਦੀ ਸਰਗਰਮੀ, ਕੈਪਟਨ ਸਾਹਿਬ ਵੀ ਪੱਕੇ ਰਹਿਣਗੇ ਹੁਣ ਕਿ ਨਵਜੋਤ ਸਿੰਘ ਸਿੱਧੂ ਪਰਿਵਾਰ ਵੀ ਕਾਂਗਰਸ ਦੇ ਵਿੱਚ ਪੱਕਾ ਰਹੇਗਾ? ਅਜਿਹੀ ਤਰ੍ਹਾਂ ਦਾ ਇਹ ਸਿਆਸੀ ਮਾਹੌਲ ਸਵਾਲਾਂ ਦਾ ਕਹਿੰਦਾ ਪਰਖ ਪਰਖ ਦਰ ਪਰਖ। ਜੀ ਡਾਕਟਰ ਸਾਹਿਬ।
ਭਿੰਡਰ ਸਾਹਿਬ ਦੇਖੋ, ਕੁਝ ਵਿਅਕਤੀ ਜਾਂ ਕੁਝ ਪਰਿਵਾਰ ਜਿੰਨੇ ਸਮਰੱਥਾਵਾਨ ਹੁੰਦੇ ਨੇ ਵੀ ਉਹ ਸਿਆਸਤ ਨੂੰ ਗੇੜਾ ਖਵਾ ਸਕਦੇ ਨੇ।
ਹੂੰ
ਜਿਵੇਂ ਆਪਾਂ ਦੇਖ ਰਹੇ ਹਾਂ ਕਿ ਵੀ ਕੈਪਟਨ ਅਮਰਿੰਦਰ ਸਿੰਘ ਜੀ ਨੇ ਵੀ ਕਿਵੇਂ ਪਲਟੀਆਂ ਖਵਾ ਦਿੱਤੀਆਂ।
ਓਕੇ, ਬਿਲਕੁਲ, ਆਪਾਂ ਗੱਲ ਕੀਤੀ ਕਿ ਦੋ ਆਗੂਆਂ ਦਾ ਬੜਾ ਜਲੌ ਰਿਹਾ ਵੱਖ-ਵੱਖ ਸਮੇਂ, ਪਰ ਰਸੇਮਾ ਵੀ ਬੜਾ ਤਗੜਾ ਰਿਹਾ ਹੈ ਜੀ।
ਬਿਲਕੁਲ ਜੀ, ਕਿਉਂਕਿ ਕੈਪਟਨ ਸਾਹਿਬ ਦੇ ਪਾਸ ਸਮਰੱਥਾ, ਸਾਧਨ ਸੰਪੰਨ, ਬੜਾ ਕੁਝ ਕਰਨ ਦੀ ਉਹਨਾਂ ਦੀ ਸਮਰੱਥਾ ਤੇ ਉਹ ਬੇਸ਼ੱਕ ਉਹ ਕਿਸੇ ਵੀ ਪਾਰਟੀ ਜਾਂਦੇ ਸੀ, ਅਕਾਲੀ ਦਲ ਦੇ ਵਿੱਚ ਬਰਨਾਲਾ ਸਾਹਿਬ ਦੀ ਵਜ਼ਾਰਤ ਦੇ ਵਿੱਚ ਮੰਤਰੀ ਵੀ ਰਹੇ, ਫੇਰ ਆ ਗਏ ਕਾਂਗਰਸ ਦੇ ਵਿੱਚ ਆ ਗਏ। ਕਾਂਗਰਸ ਨੂੰ ਮਤਲਬ ਜਿਹੜੀ ਕਾਂਗਰਸ ਕਿਸੇ ਵੇਲੇ ਬਿਲਕੁਲ ਥੱਲੇ ਨੂੰ ਜਾ ਰਹੀ ਸੀ, ਉਹਨੂੰ ਚੱਕ ਕੇ ਫਿਰ ਮੁੱਖ ਮੰਤਰੀ ਬਣ ਗਏ ਸਨ ਤੇ ਉਸ ਤੋਂ ਬਾਅਦ ਫੇਰ ਬਾਹਰ ਰਹੇ ਤੇ ਦੁਬਾਰਾ ਫੇਰ ਮੁੱਖ ਮੰਤਰੀ ਦੋ ਹਜ਼ਾਰ ਸਤਾਰਾਂ ਦੇ ਵਿੱਚ ਬਣ ਗਏ ਤੇ ਇਸ ਤਰ੍ਹਾਂ ਦਾ ਉਤਰਾਅ ਚੜ੍ਹਾਅ ਵੀ ਹੋਏ। ਇਵੇਂ ਜਿਵੇਂ ਸਿੱਧੂ ਸਾਹਿਬ ਦਾ ਜਿਵੇਂ ਆਪਾਂ ਦੇਖਦੇ ਹਾਂ, ਨਵਜੋਤ ਸਿੰਘ ਸਿੱਧੂ, ਹਾਲਾਂਕਿ ਉਹਨਾਂ ਦਾ ਪਰਿਵਾਰ, ਉਹਨਾਂ ਦੇ ਪਿਤਾ ਜੀ ਕਾਂਗਰਸ ਦੇ ਵੱਡੇ ਲੀਡਰ ਰਹੇ ਨੇ, ਲੰਬਾ ਸਮਾਂ ਲੀਡਰ ਰਹੇ ਨੇ, ਕਾਂਗਰਸ ਦੇ ਵਿੱਚੋਂ ਸੀ, ਪਰੰਤੂ ਇਹ ਭਾਰਤੀ ਜਨਤਾ ਪਾਰਟੀ ਦੇ ਵਿੱਚ ਗਏ ਤੇ ਉਸ ਤੋਂ ਬਾਅਦ ਜਿਵੇਂ ਦੋ ਹਜ਼ਾਰ ਸਤਾਰਾਂ ਦੇ ਇਲੈਕਸ਼ਨ ਤੋਂ ਪਹਿਲਾਂ ਇਹ
ਕਹਿੰਦਾ ਭਾਵ ਕਿ ਦੋਨੇ ਘਰਾਣੇ, ਦੋਨੇ ਪਰਿਵਾਰ ਪੱਕੇ ਇੱਕ ਧੜੇ ਨਾਲ ਨਹੀਂ ਖੜੇ ਹੁਣ ਤੱਕ, ਇਹ ਤਾਂ ਡਾਕਟਰ ਸਾਹਿਬ ਆਪਾਂ ਮੰਨਦੇ ਹਾਂ।
ਹਾਂ ਬਿਲਕੁਲ, ਦੇਖੋ ਇਹ ਹੈ ਪੱਟੀ ਆਪਣੇ ਭਿੰਡਰ ਸਾਹਿਬ, ਇਹਨਾਂ ਦਾ ਵਿਜ਼ਨ ਜਾਂ ਇਹਨਾਂ ਦੀ ਆਕਾਂਖਿਆ ਜਾਂ ਇਹਨਾਂ ਦਾ ਜਿਹੜਾ ਸੰਕਲਪ ਹੈ ਵੱਡੇ ਵੱਡੇ ਪੱਧਰ ਦੇ ਉੱਪਰ ਵਿਚਰਨ ਦਾ ਹੁੰਦਾ ਹੈ ਤੇ ਇਹਨਾਂ ਪਾਸ ਸਾਧਨ ਵੀ ਨੇ।
ਪਰ ਸਿਆਸੀ ਤੌਰ ਤੇ ਖੱਟੀਆਂ ਜ਼ਰੂਰ ਖੱਟ ਜਾਂਦੇ ਆ ਇਹ ਪਰਿਵਾਰ, ਇਹ ਜ਼ਰੂਰ ਹੈ, ਜਲੋ ਹੈ ਜੀ।
ਸਾਧਨ ਦਾ ਜਿਹੜੀ ਇਹਨਾਂ ਦੀ ਨੌਲੇਜ ਜਾਂ ਜੋ ਜੋ ਵੀ ਆਪਾਂ ਕਹੀਏ ਨਾ, ਅੱਜ ਦੀ ਜਿਹੜੀ ਜਿਹੜਾ ਦੌਰ ਚੱਲ ਰਿਹਾ ਜਿਸ ਤਰ੍ਹਾਂ ਦਾ, ਉਹਦੇ ਵਿੱਚ ਇਹ ਇਸ ਤਰ੍ਹਾਂ ਦੇ ਪਰਿਵਾਰ ਵੱਡੇ ਪੱਧਰ ਦੇ ਉੱਪਰ ਖੱਟੀ ਖੱਟ ਜਾਂਦੇ ਨੇ।
ਹੂੰ
ਹੁਣ ਹਾਂ, ਜੇਕਰ ਇਹ ਗੱਲ ਹੈ ਬਈ ਸਿੱਧੂ ਸਾਹਿਬ, ਸਿੱਧੂ ਪਰਿਵਾਰ ਭਾਜਪਾ ਵੱਲ ਜਾਂਦਾ ਹੈ ਤਾਂ ਲਾਜ਼ਮੀ ਹੈ ਵੀ ਕੈਪਟਨ ਸਾਹਿਬ ਕਾਂਗਰਸ ਵੱਲ ਆ ਸਕਦੇ ਨੇ।
ਹੂੰ ਹੂੰ
ਉਹਨਾਂ ਨੇ ਵੀ ਆਪਣਾ ਆਧਾਰ ਤਿਆਰ ਕਰ ਰੱਖਿਆ ਤੇ ਇਹ ਵੀ ਹੈ ਕਾਂਗਰਸ ਪਾਰਟੀ ਦੇ ਜਿਵੇਂ ਪੁਰਾਣੀ ਲੀਡਰਸ਼ਿਪ ਹੈ ਜਾਂ ਵੱਡੇ ਲੀਡਰ ਨੇ, ਉਹਨਾਂ ਵੱਲੋਂ ਜਿਵੇਂ ਕੈਪਟਨ ਸਾਹਿਬ ਦੇ ਬਿਆਨਾਂ ਦਾ ਸਵਾਗਤ ਕੀਤਾ ਗਿਆ ਤੇ ਕੈਪਟਨ ਸਾਹਿਬ ਦੀ ਪ੍ਰੇਜ਼ ਕੀਤੀ ਗਈ ਹੈ, ਉਹਨਾਂ ਦੀ ਲੀਡਰਸ਼ਿਪ ਦੇ ਗੁਣਾਂ ਦੀ ਪ੍ਰਸ਼ੰਸਾ ਵੀ ਕੀਤੀ ਗਈ ਹੈ, ਜਿਹੜਿਆਂ ਨੇ ਹਾਲਾਂਕਿ ਦੋ ਹਜ਼ਾਰ ਇੱਕੀ ਦੇ ਵਿੱਚ ਉਹਨਾਂ ਨੂੰ ਗੱਦੀ ਤੋਂ ਲਾਹੁਣ ਦੇ ਵਿੱਚ ਵੱਡੀ ਭੂਮਿਕਾ ਅਦਾ ਕੀਤੀ ਸੀ, ਪਰੰਤੂ ਉਹੀ ਲੀਡਰ ਇਹਨਾਂ ਦੇ ਗੁਣਗਾਨ ਵੀ ਕਰਦੇ ਨਜ਼ਰ ਆ ਰਹੇ ਨੇ ਤੇ ਉਹਨਾਂ ਦੀ ਆਪਣੀ ਜਿਹੜੀ ਸਿਆਸੀ ਜਿਹੜੀ ਗੋਟੀਆਂ ਫਿੱਟ ਕਰਨ ਦੀ ਹੈ, ਉਹਦੇ ਤੋਂ ਲੱਗਦਾ ਵੀ ਬਈ ਜੇਕਰ ਇਸ ਤਰ੍ਹਾਂ ਦੀ ਉਥਲ-ਪੁਥਲ ਹੁੰਦੀ ਹੈ ਤਾਂ ਕੈਪਟਨ ਸਾਹਿਬ ਇੱਧਰ ਵੀ ਆ ਸਕਦੇ ਨੇ।
ਹੂੰ ਹੂੰ ਜੀ
ਇਹ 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 ਸੰਭਾਵਨਾਵਾਂ ਨੇ। ਤੇ ਜੇਕਰ ਸਿੱਧੂ ਸਾਹਿਬ ਭਾਜਪਾ ਦੇ ਵਿੱਚ ਜਾਂਦੇ ਨੇ ਤਾਂ ਉਹਨਾਂ ਦਾ ਵੀ, ਕਿਉਂਕਿ ਭਾਜਪਾ ਦੇ ਵਿੱਚ ਉਹ ਰਹੇ ਨੇ, ਲੰਬਾ ਸਮਾਂ ਰਹੇ ਨੇ, ਮੈਂਬਰ ਪਾਰਲੀਮੈਂਟ ਰਹੇ ਨੇ, ਉਹਨਾਂ ਨੇ ਉਸ ਵੇਲੇ ਕਾਂਗਰਸ ਪਾਰਟੀ ਦੇ ਉੱਪਰ ਬੜੇ ਤਿੱਖੇ ਹਮਲੇ ਕੀਤੇ ਸਨ, ਚਾਹੇ ਸੋਨੀਆ ਗਾਂਧੀ ਹੋਵੇ, ਚਾਹੇ ਰਾਹੁਲ ਗਾਂਧੀ ਹੋਵੇ ਤੇ ਚਾਹੇ ਦੇਸ਼ ਦੇ ਪ੍ਰਧਾਨ ਮੰਤਰੀ ਸਰਦਾਰ ਮਨਮੋਹਨ ਸਿੰਘ ਹੋਣ, ਉਹਨਾਂ ਦੇ ਉੱਪਰ ਉਹਨਾਂ ਨੇ ਪੂਰੇ ਸ਼ਬਦੀ ਹਮਲੇ ਕਰਦੇ ਰਹੇ ਨੇਗੇ ਇਸ ਤਰ੍ਹਾਂ, ਕਿਉਂਕਿ ਉਹ ਵੱਡਾ ਉਹਨਾਂ ਦਾ ਆਪਣਾ ਇੱਕ।
ਪਰ ਸਵਾਲ ਹੈ ਕਿ ਨਵਜੋਤ ਸਿੰਘ ਸਿੱਧੂ ਭਾਵੇਂ ਪਿਛਲੇ ਸਮੇਂ ਬਹੁਤ ਵੱਡੇ ਵੱਡੇ ਸ਼ਬਦੀ ਹਮਲੇ ਜ਼ਰੂਰ ਕਰਦੇ ਰਹੇ ਹੈ, ਤਾਂ ਹੁਣ ਜਿਹੜਾ ਮਾਹੌਲ ਉਹਨਾਂ ਲਈ ਕਾਂਗਰਸ ਵੱਲੋਂ ਕ੍ਰੀਏਟ ਕਰ ਦਿੱਤਾ ਗਿਆ ਹੈ, ਸਸਪੈਂਡ ਕਰ ਦਿੱਤੇ ਗਏ ਨੇ ਉਹਨਾਂ ਦੇ ਧਰਮ ਪਤਨੀ ਮੈਡਮ ਸਿੱਧੂ, ਤੇ ਅਜਿਹੇ ਦੌਰਾਨ ਮੈਡਮ ਸਿੱਧੂ ਦੀ ਨਿਤਿਨ ਗਡਕਰੀ ਨਾਲ ਮਿਲਣੀ ਭਾਵੇਂ ਕਿ ਇੱਕ ਆੜ ਹੈ ਕਿ ਹਲਕੇ ਦੀਆਂ, ਇਲਾਕੇ ਦੀਆਂ ਮੰਗਾਂ ਲਈ, ਪਰ ਸਵਾਲ ਜ਼ਰੂਰ ਖੜ੍ਹੇ ਹੋ ਗਏ ਨੇ, ਸ਼ੰਕੇ ਜ਼ਰੂਰ ਖੜ੍ਹੇ ਹੋ ਗਏ ਨੇ। ਸ਼ੰਕੇ ਵਧੇਰੇ ਕਰਕੇ ਉਸ ਵੇਲੇ ਆਪਾਂ ਕਹਿ ਸਕਦੇ ਹਾਂ ਕਿ ਵਾਢਕਾਰੀ ਹੁੰਦੇ ਆ ਜਦੋਂ ਨਵਜੋਤ ਕੌਰ ਸਿੱਧੂ ਕਾਂਗਰਸ ਵੱਲੋਂ ਸਸਪੈਂਡ ਹੋਣ ਤੇ ਆਪਣੀਆਂ ਮੰਗਾਂ ਦੀ ਦੁਹਾਈ ਲਈ ਉਹ ਭਾਜਪਾ ਦੇ ਕੇਂਦਰੀ ਮੰਤਰੀ ਨਾਲ ਬੈਠਕ ਕਰਨ। ਚਰਚਾ ਜ਼ਰੂਰ ਹੈ, ਇਹਨਾਂ ਚਰਚਾਵਾਂ ਦੇ ਵਿੱਚ ਕਈ ਤਰ੍ਹਾਂ ਦੀਆਂ ਕਈ ਵਾਰ ਅਫਵਾਹਾਂ ਵੀ ਅੱਗੇ ਵਧਦੀਆਂ ਨੇ, ਪਰੰਤੂ ਜਿਹੜੇ ਹਾਲਾਤ ਕਾਇਮ ਹੋਏ ਨੇ ਸਿਆਸੀ ਲਿਹਾਜ਼ ਦੇ, ਬਾਕੀ ਉਹ ਸਿਆਸਤ ਦੇ ਵੱਖਰੀ ਤਰ੍ਹਾਂ ਦੇ ਰੰਗ ਨੇ। ਪਟਿਆਲਾ ਸਿਆਸਤ ਦੇ ਇਰਦ ਗਿਰਦ ਕੈਪਟਨ ਅਮਰਿੰਦਰ ਸਿੰਘ ਤੇ ਨਵਜੋਤ ਸਿੰਘ ਸਿੱਧੂ ਪਰਿਵਾਰ ਜਾਂ ਦੋ ਘਰਾਣਿਆਂ ਦੇ ਇਰਦ ਗਿਰਦ ਅੱਜ ਦੀ ਇਸ ਚਰਚਾ ਲਈ ਆਪਣੇ ਦਰਸ਼ਕਾਂ ਤੇ ਸਨੇਹੀਆਂ ਨੂੰ ਦੱਸ ਦਈਏ ਇੱਕ ਵਾਰ ਫੇਰ ਕਿ ਜੁੜੇ ਸਨ ਉੱਘੇ ਰਾਜਸੀ ਮਾਹਰ ਤੇ ਅਦਾਰਾ ਜਾਗੋ ਇੰਟਰਨੈਸ਼ਨਲ ਮੈਗਜ਼ੀਨ ਦੇ ਮੁੱਖ ਸੰਪਾਦਕ ਡਾਕਟਰ ਭਗਵੰਤ ਸਿੰਘ ਜੀ। ਸੋ ਡਾਕਟਰ ਸਾਹਿਬ, ਚੈਨਲ ਲਈ ਤੁਸੀਂ ਵਕਤ ਦਿੱਤਾ, ਤੁਹਾਡਾ ਧੰਨਵਾਦ, ਸ਼ੁਕਰੀਆ ਜੀ।
ਬਹੁਤ ਬਹੁਤ ਧੰਨਵਾਦ।
e-Mission Punjabi.